ਸੁੱਖੀ ਰੰਧਾਵਾ ਇੱਕ ਹੋਮ ਮਿਨਿਸਟਰ ਨਹੀਂ, ਗੁੰਡਿਆਂ ਦਾ ਮਿਨਿਸਟਰ ਹੈ, ਜਿੰਨੇ ਧੱਕੇ, ਕਬਜ਼ੇ, ਝੂਠੇ ਕੇਸ, ਇਹਨੇ ਮਰਡਰ ਵੀ ਕਰਾਏ ਹੈ। ਐ ਜਿਹਾ ਹੋਮ ਮਿਨਿਸਟਰ ਜਿਹੜਾ ਮਰਡਰ ਕਰਾਏ ਆਪ, ਜਿਹਦੇ ਹੱਥ ਹੋਏ, ਇਹ ਤੋਂ ਮਾੜਾ ਬੰਦਾ ਨਹੀਂ ਹੋ ਸਕਦਾ। ਤੇ ਜਿਹੜੇ ਨੇ ਘੁਟਾਲੇ ਸੀਡ ਸਕੈਮ ਤੋਂ ਲੈ ਕੇ ਇਹਨੇ ਹਰ ਚੀਜ਼ 'ਚ ਪੈਸਾ ਇਕੱਠਾ ਕੀਤਾ, ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋ ਗਈ। ਇਹਦੀ ਹੋਮ ਮਿਨਿਸਟਰ ਦੇ ਇਕੱਲੇ 20 ਦਿਨ ਰਹਿ ਗਏ। ਮੈਂ ਪਹਿਲੇ ਵੀ ਕਿਹਾ ਸੀ, ਜਿਹੜੇ ਸਿਆਸਤ ਕਰਨਗੇ ਉਹਨਾਂ ਦਾ ਕੱਖ ਨਹੀਂ ਰਹੂਗਾ। ਨਾ ਕੈਪਟਨ ਦਾ ਰਿਹਾ, ਨਾ ਸੁੱਖੀ ਦਾ ਰਹਿਣਾ, ਨਾ ਨਵਜੋਤ ਸਿੱਧੂ ਦਾ ਰਹਿਣਾ, ਕਿਸੇ ਦਾ ਨਹੀਂ ਰਹਿਣਾ, ਸਾਰੇ ਤਬਾਹ ਹੋਣਗੇ। ਮੈਂ ਖੁਸ਼ਹਾਲਪੁਰ ਸਾਹਿਬ ਦੇ ਘਰੇ ਹੁਣੀ ਬ੍ਰੇਕਫਾਸਟ ਤੇ ਇੱਥੇ ਆਇਆ। ਖੁਸ਼ਹਾਲਪੁਰ ਸਾਹਿਬ ਨਾਲ ਮੇਰਾ ਬਹੁਤ ਭਰਾਵਾਂ ਵਾਂਗੂ ਸੰਬੰਧ ਹੈ, ਬਹੁਤ ਪੁਰਾਣਾ ਸੰਬੰਧ ਹੈ। ਤੇ ਇੱਥੋਂ ਡੇਰਾ ਬਾਬਾ ਨਾਨਕ ਤੋਂ ਇਹਨਾਂ ਨੇ ਵੀ ਕਾਫੀ ਸੇਵਾ ਕੀਤੀ। ਪਰ ਐਤਕੀਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਰਵੀ ਕਰਨ ਕਾਹਲੋਂ ਸਾਹਿਬ ਨੂੰ ਟਿਕਟ ਦੇਣਾ ਚਾਹੁੰਦੇ ਹਾਂ। ਤੇ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਖੁਸ਼ਹਾਲਪੁਰ ਸਾਹਿਬ ਨੇ ਇੱਕ ਵਾਰ ਵੀ ਨਾਰਾਜ਼ਗੀ ਜ਼ਾਹਿਰ ਨਹੀਂ ਕੀਤੀ। ਮੈਨੂੰ ਆ ਕੇ ਕਹਿੰਦੇ ਜੋ ਤੁਹਾਡਾ ਹੁਕਮ ਹੈ। ਦੇਖੋ, ਪਾਰਟੀ ਦਾ ਵਫਾਦਾਰ ਉਹ ਹੁੰਦਾ ਹੈ ਜਿਹੜਾ ਪਾਰਟੀ ਦੀ ਪ੍ਰਧਾਨ ਦੀ ਜੋ ਹੁਕਮ ਹੋਏ ਉਹ ਨਾਲ ਦੇ ਨਾਲ ਪ੍ਰਵਾਨ ਕਰੇ। ਸੋ ਮੈਂ ਕਹਿ ਸਕਦਾ ਕਿ ਮੇਰੇ ਜਿਵੇਂ ਜਿਵੇਂ ਉਹਨੇ ਪੂਰਾ ਮੇਰਾ ਮਾਣ ਰੱਖਿਆ ਤੇ ਮੈਂ ਕਿਹਾ ਤੁਹਾਡੇ ਘਰੇ ਆਉਂਗਾ। ਤੇ ਅੱਜ ਮੈਂ ਆਹ ਵੀ ਕਹਿਣਾ ਚਾਹੁੰਦਾ, ਖੁਸ਼ਹਾਲਪੁਰ ਸਾਹਿਬ ਨੂੰ ਅਸੀਂ ਪਾਰਟੀ ਦਾ ਜਨਰਲ ਸੈਕਟਰੀ ਵੀ ਬਣਾ ਰਹੇ ਹਾਂ।
ਬੋਲੇ ਸੋ ਨਿਹਾਲ।
ਤੇ ਸਰਕਾਰ ਵਿੱਚ ਐਜੀ ਪੋਜੀਸ਼ਨ ਦੇਵਾਂਗੇ ਤੇ ਇਹਨਾਂ ਨੂੰ ਵੀ ਨਜ਼ਾਰਾ ਆ ਜਾਊਗਾ ਕੰਮ ਕਰਨ ਦਾ। ਤੇ ਆਪਸ਼ਨ ਦੇ ਦਾਂਗੇ, ਆਹ ਕਰ ਦਾਂਗੇ, ਕੇਸ ਰਜਿਸਟਰ ਕਰੋ ਝੂਠਾ। ਪਰ ਹੁਣ ਸਾਰੇ ਅਫਸਰ ਬਗਾਵਤ ਕਰ ਗਏ। ਉਹ ਕਹਿੰਦੇ ਹੁਣ ਤੁਹਾਡਾ ਗੁੰਡਾਗਰਦੀ ਰਾਜ ਨਹੀਂ ਚੱਲੂਗਾ। 20 ਦਿਨ ਰਹਿ ਗਏ, 15 ਦਿਨ ਹੀ ਰਹਿ ਗਏ, 20 ਵੀ ਛੱਡੋ, 15 ਦਿਨ ਰਹਿ ਗਏ ਤੇ ਹੁਣ ਗੁੰਡਾਗਰਦੀ ਰਾਜ ਖਤਮ।
Subscribe our channel and press the bell icon ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ।